ਲੁਕਣ ਮੀਚੀ ਖੇਡ ਬਣਾਈਏ, ਦੋਵੇਂ ਜਣੇ ਜੀ ਭਰਜਾਈਏ, ਤੇਰੀ ਚਾਂਦੀ ਦੇ ਰੁਪਈਏ ਵਾਂਗੂ ਨਾਰ ਟਣਕੇ। ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ, ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ।
ਓ ਨੀ ਮੈਂ ਹੋ ਕੇ ਸ਼ਰਾਬੀ ਆਉਣਾ, ਤੈਨੂੰ ਸੁੱਤੀ ਨੂੰ ਜਦੋਂ ਜਗਾਉਣਾ। ਮੈਂ ਹੋ ਕੇ ਸ਼ਰਾਬੀ ਆਉਣਾ, ਤੈਨੂੰ ਸੁੱਤੀ ਨੂੰ ਜਦੋਂ ਜਗਾਉਣਾ। ਨੀ ਤੂੰ ਸੱਚ ਮੁੱਚ ਲੱਗੇ ਮੈਨੂੰ ਭੈਣ ਹੀਰ ਦੀ, ਤਹਿ ਲਾ ਕੇ ਛੱਡੂੰ ਗੁੰਦਵੇਂ ਸਰੀਰ ਦੀ, ਤਹਿ ਲਾ ਕੇ ਛੱਡੂੰ ਗੁੰਦਵੇਂ ਸਰੀਰ ਦੀ।
ਤੈਨੂੰ ਡਿੱਗਦੇ ਢਹਿੰਦੇ ਨੂੰ ਵੇ ਮੈਂ ਬੋਚਦੀ ਰਵਾਂ, ਤੈਨੂੰ ਬਾਹਾਂ ਵਿੱਚ ਲੈ ਕੇ ਵੇ ਮੈਂ ਕੋਸਦੀ ਰਵਾਂ, ਤੈਨੂੰ ਬਾਹਾਂ ਵਿੱਚ ਲੈ ਕੇ ਵੇ ਮੈਂ ਕੋਸਦੀ ਰਵਾਂ। ਗੋਰੀ ਹਿੱਕੀ ਉੱਤੇ ਟਹਿਕਦੇ ਗਾਨੀ ਦੇ ਮਣਕੇ।
ਹਟ, ਹਟ, ਹਟ।
ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ, ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ।
ਓ ਲੈ ਕੇ ਸ਼ਗਨਾਂ ਦੀ ਚੁੰਨੀ, ਫੁੱਲ ਬਣ ਜਾ ਗੁਲਾਬ। ਲੈ ਕੇ ਸ਼ਗਨਾਂ ਦੀ ਚੁੰਨੀ, ਫੁੱਲ ਬਣ ਜਾ ਗੁਲਾਬ। ਨੀ ਤੇਰੇ ਨੈਣਾਂ ਦੇ ਪਿਆਲਿਆਂ ਚੋਂ ਪੀਣੀ ਆ ਸ਼ਰਾਬ। ਨੀ ਤੂੰ ਸੱਚੀ ਮੁੱਚੀ ਲੱਗੇ ਮੈਨੂੰ ਭੈਣ ਹੀਰ ਦੀ, ਤਹਿ ਲਾ ਕੇ ਛੱਡੂੰ ਗੁੰਦਵੇਂ ਸਰੀਰ ਦੀ।
ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ।
ਓ ਨੀ ਮੈਂ ਤਹਿ ਲਾ ਕੇ ਛੱਡੂੰ ਗੁੰਦਵੇਂ ਸਰੀਰ ਦੀ।
ਹਿੱਕੀ ਉੱਤੇ ਸੌਂ ਜਾ ਵੇ ਸ਼ਰਾਬੀ ਬਣ ਕੇ।
ਓ ਨੀ ਮੈਂ ਤਹਿ ਲਾ ਕੇ ਛੱਡੂੰ ਗੁੰਦਵੇਂ ਸਰੀਰ ਦੀ।